ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੀ ਧਰਤੀ ਤੇ ਅੱਜ ਤੋਂ 39 ਸਾਲ ਪਹਿਲਾਂ ਅੱਜ ਦੇ ਦਿਨ 23 ਜੂਨ ਸੰਨ 1985 ਨੂੰ 329 ਮੁਸਾਫਰ, ਜਿਨ੍ਹਾਂ ਚੋਂ ਜ਼ਿਆਦਾਤਰ ਕੈਨੇਡੀਅਨ ਸਨ, ਜਿਹੜੇ ਕਿ ਹਵਾਈ ਜਹਾਜ਼ 'ਚ ਸਵਾਰ ਸਨ, ਕੈਨੇਡਾ ਤੋਂ ਉੱਡਿਆ ਇਹ ਜਹਾਜ਼ ਜਿਸ ਨੇ ਹੀਥਰੋ ਹਵਾਈ ਅੱਡੇ ਤੇ ਉਤਰਨਾ ਸੀ ਯੂਕੇ ਦੇ ਵਿੱਚ, ਲੰਡਨ 'ਚ, ਉਸ ਤੋਂ 45 ਕੁ ਮਿੰਟ ਪਹਿਲਾਂ ਆਇਰਲੈਂਡ ਦੇ ਸਮੁੰਦਰ ਦੇ ਉੱਪਰ ਦੀ ਲੰਘਦਾ ਹੋਇਆ ਰਡਾਰ ਤੋਂ ਅਲੋਪ ਹੋ ਗਿਆ ਤੇ ਬਾਅਦ ਦੇ ਵਿੱਚ ਜਿਸ ਤਰੀਕੇ ਨਾਲ ਉਸ ਦਾ ਮਲਬਾ ਸਮੁੰਦਰ ਦੇ ਵਿੱਚੋਂ ਮਿਲਿਆ ਤੇ ਮੁਸਾਫਰ 329 ਜਿਹੜੇ ਉਹਦੇ ਤੇ ਸਵਾਰ ਸਨ, ਸਾਰੇ ਦੇ ਸਾਰੇ ਮਾਰੇ ਗਏ। ਕੈਨੇਡਾ ਦੀ ਧਰਤੀ ਤੇ ਇਹ ਕੈਨੇਡੀਅਨ ਦੁਖਾਂਤ ਜਿਹੜਾ ਵਾਪਰਿਆ, ਹੁਣ ਤੱਕ ਇਤਿਹਾਸਕ ਤੌਰ ਤੇ ਹਵਾਈ ਦੁਖਾਂਤਾਂ ਦੇ ਵਿੱਚੋਂ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ। ਅੱਜ ਉਸੇ ਦਿਨ ਉਹਨਾਂ ਬੇਕਸੂਰਾਂ, ਨਿਰਦੋਸ਼ਾਂ, ਜਿਨ੍ਹਾਂ ਦੀ ਜਾਨ ਗਈ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਕੈਨੇਡਾ ਦੇ ਹੀ ਇਸ ਕੇਂਦਰੀ ਅਸਥਾਨ ਗੁਰਦੁਆਰਾ ਸਾਹਿਬ ਕਲਗੀਧਰ ਦਰਬਾਰ ਐਬਸਫੋਰਡ ਵਿਖੇ, ਜਿੱਥੇ ਆਪ ਹਾਜ਼ਰ ਹੋ, ਉੱਥੇ ਨਾਲ ਹੀ ਜਿੱਥੇ ਮੈਮੋਰੀਅਲ ਬਣਿਆ ਏਅਰ ਇੰਡੀਆ ਡਿਜ਼ਾਸਟਰ ਦੇ ਵਿੱਚ ਮਾਰੇ ਗਏ ਵਿਅਕਤੀਆਂ ਦਾ ਸਟੈਨਲੀ ਪਾਰਕ ਤੇ, ਉੱਥੇ ਸਿੱਖ ਸੰਗਤਾਂ ਅੱਜ ਵੱਡੀ ਤਾਦਾਦ ਦੇ ਵਿੱਚ ਇਕੱਤਰ ਹੋ ਕੇ ਤੇ ਮੌਂਟਰੀਅਲ ਦੇ ਵਿੱਚ, ਟੋਰਾਂਟੋ ਦੇ ਵਿੱਚ, ਕੈਨੇਡਾ ਦੀ ਰਾਜਧਾਨੀ ਆਟਵਾ ਦੇ ਵਿੱਚ ਉਹਨਾਂ ਨੂੰ ਯਾਦ ਕਰ ਰਹੀਆਂ ਨੇ, ਪੀੜਤ ਪਰਿਵਾਰਾਂ ਦੇ ਨਾਲ ਨੇ। ਇਹ ਜ਼ਰੂਰੀ ਵੀ ਹੈ। ਇਸ ਕਰਕੇ ਜ਼ਰੂਰੀ ਹੈ ਕਿਉਂਕਿ ਸਿੱਖਾਂ ਦੀ ਸੋਲੀਡੈਰਿਟੀ ਹਮੇਸ਼ਾ ਹੀ ਪੀੜਤ ਧਿਰ ਦੇ ਨਾਲ ਰਹੀ ਹੈ। ਇਸ ਕਰਕੇ ਜ਼ਰੂਰੀ ਵੀ ਹੈ ਕਿ ਮਾਰੇ ਗਏ ਉਹ ਵਿਅਕਤੀ, ਜਿਨ੍ਹਾਂ 'ਚ ਹਿੰਦੂ ਵੀ ਸਨ, ਸਿੱਖ ਵੀ ਸਨ, ਮੁਸਲਮਾਨ ਵੀ ਸਨ, ਕੈਨੇਡੀਅਨ ਹੋਰ ਧਰਮਾਂ ਦੇ ਵੀ ਸਨ, ਉਹ ਸਾਰੇ ਇਨਸਾਨ ਸਨ ਤੇ ਉਹਨਾਂ ਦੀ ਜਿਹੜੀ ਜਾਨ ਗਈ ਹੈ, ਉਹਨਾਂ ਦੇ ਪ੍ਰਤੀ ਹਮਦਰਦੀ ਸਾਡਾ ਸਾਰਿਆਂ ਦਾ ਫਰਜ਼ ਹੈ। ਜ਼ਰੂਰੀ ਇਸ ਕਰਕੇ ਵੀ ਹੈ ਕਿਉਂਕਿ ਇਹਦਾ ਦੋਸ਼ ਜਿਨ੍ਹਾਂ ਤੇ ਮੜ੍ਹਿਆ ਜਾਂਦਾ ਹੈ, ਉਹ ਦੁਨੀਆ 'ਚ ਕੋਈ ਹੋਰ ਨਹੀਂ, ਸਿੱਖਾਂ ਦੇ ਸਿਰ ਮੜ੍ਹਿਆ ਜਾਂਦਾ ਹੈ।
ਸਾਡੀਆਂ ਪੀੜ੍ਹੀਆਂ, ਜਨਰੇਸ਼ਨ ਕੈਨੇਡਾ ਦੇ ਵਿੱਚ ਜਿਹੜੀਆਂ ਵਸ ਰਹੀਆਂ ਨੇ, ਜਦੋਂ ਕਿਸੇ ਨਾਲ ਕਿਸੇ ਗੱਲ ਤੇ ਚਰਚਾ ਹੁੰਦੀ ਹੈ ਤੇ ਜਦੋਂ ਕਈ ਵਾਰ ਮਿਹਣਾ ਮਾਰਿਆ ਜਾਂਦਾ, ਤਾਂ ਇਹ ਮਾਰਿਆ ਜਾਂਦਾ ਸਾਡੀਆਂ ਜਨਰੇਸ਼ਨ ਨੂੰ ਵੀ ਕਿ ਉਹ ਜਿਨ੍ਹਾਂ ਨੇ ਕਿ ਏਅਰ ਇੰਡੀਆ ਬੰਬ ਧਮਾਕਾ ਕੀਤਾ ਸੀ। ਪਰ ਸ਼ਾਇਦ ਅਸੀਂ ਇਸ ਗੱਲ ਦੇ ਪ੍ਰਤੀ ਚਿੰਤਤ ਨਾ ਹੋਈਏ ਕਿ ਸਾਡੇ ਬੱਚਿਆਂ ਨੂੰ ਇਹ ਮਿਹਣੇ ਸੁਣਨੇ ਪੈ ਰਹੇ ਨੇ ਜਾਂ ਸਾਡੀ ਦਸਤਾਰ ਨੂੰ ਇਹ ਜਿਹੜਾ ਕਲੰਕ ਲਾਇਆ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਦੀ ਹਜ਼ੂਰੀ 'ਚ ਅਸੀਂ ਬੈਠੇ ਹਾਂ ਤੇ 23 ਜੂਨ ਦਾ ਅੱਜ ਦਿਨ ਹੈ, ਅਮਰੀਕਾ ਤੋਂ ਜਸ ਪੰਜਾਬੀ ਦੇ ਜੋ ਸਾਡੇ ਸਤਿਕਾਰਯੋਗ ਵੀਰ ਤੇ ਟੀਮ ਵਿਸ਼ੇਸ਼ ਤੌਰ ਤੇ ਪਹੁੰਚੀ ਹੈ, ਜਿਹੜੀ ਕਿ ਇੱਥੇ ਕੈਨੇਡਾ ਦੇ ਵਿੱਚ ਇਸ ਸਾਰੇ ਦੁਖਾਂਤਕ ਪਹਿਲੂ ਨੂੰ ਕਵਰ ਕਰਨ ਲਈ ਆਏ ਹੋਏ ਨੇ। ਇਸ ਸਮੇਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਵਿਚਾਰ, ਚਿੰਤਨ ਤੇ ਆਸਰਾ ਲੈਣਾ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, "ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਜੋ ਤੈ ਮਾਰਨ ਮੁਕੀਆਂ ਤਿਨਾ ਨ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਏਕ ਪਿਤਾ ਏਕਸ ਕੇ ਹਮ ਬਾਰਕ, ਨਾਇਕ ਖਸਮ ਹਮਾਰੇ।" ਰਾਮ ਦੇ, ਪਰਮਾਤਮਾ ਦੇ ਰਮੇ ਹੋਏ ਦੇ ਬਾਰੇ, ਅਕਾਲ ਪੁਰਖ ਦੇ ਹਰ ਰੂਪ ਦੇ ਬਾਰੇ ਗੁਰਬਾਣੀ 'ਚ ਫਰਮਾਨ ਹੈ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਪਰ ਇਹ ਰਮਿਆ ਹੋਇਆ ਰਾਮ ਜਾਣੀ ਕਿ ਪ੍ਰਮਾਤਮਾ ਹੈ। ਕਹਿਣ ਦਾ ਭਾਵ ਇਹ ਹੈ ਕਿ ਜਿੱਥੋਂ ਸਾਨੂੰ ਸੁਨੇਹਾ ਸਰਬੱਤ ਦੇ ਭਲੇ ਦਾ ਮਿਲਦਾ, ਜਿੱਥੇ ਹਰ ਸਿੱਖ ਅਰਦਾਸ ਸਰਬੱਤ ਦੇ ਭਲੇ ਦੀ ਕਰਦਾ, ਕਿ ਉਹ ਬੇਕਸੂਰ ਮੁਸਾਫਰਾਂ ਨੂੰ ਕਿਸੇ ਵੀ ਪੱਧਰ ਤੇ ਉਹਨਾਂ ਦੀ ਜਾਨ ਲੈਣ ਵਾਸਤੇ ਸੋਚ ਵੀ ਸਕਦਾ ਹੈ? ਪਰ ਮੜ੍ਹਿਆ ਸਾਡੇ ਸਿਰ ਜਾ ਰਿਹਾ। ਅੱਜ ਜਾ ਕੇ ਸਾਰੀਆਂ ਇੰਡੀਅਨ ਨੈਸ਼ਨਲ ਮੀਡੀਆ ਦੀਆਂ ਖਬਰਾਂ ਦੇਖਿਓ, ਈਵਨ ਕੈਨੇਡੀਅਨ ਮੀਡੀਆ ਦੀਆਂ, ਤੇ ਇੱਕ ਸਤਰ ਉੱਥੇ ਪੜ੍ਹਨ ਨੂੰ ਮਿਲੇਗੀ ਕਿ ਸਿੱਖਾਂ ਦੇ ਦਰਬਾਰ ਸਾਹਿਬ ਦੇ ਅਸਥਾਨ ਤੇ ਸ਼ਬਦ ਜਿਹੜੇ ਵਰਤੇ ਨੇ ਇੱਥੋਂ ਦੇ ਮੀਡੀਏ ਨੇ, ਖਾਸ ਤੌਰ ਤੇ ਜਿਹੜਾ ਇੰਡੀਅਨ ਗੋਦੀ ਮੀਡੀਆ ਸਪੈਸ਼ਲੀ ਉਹਦੀ ਮੈਂ ਗੱਲ ਕਰ ਰਿਹਾ, ਤੇ ਕੁਝ ਹੱਦ ਤੱਕ ਵਿਦੇਸ਼ਾਂ ਦਾ ਮੀਡੀਆ ਵੀ, ਕਿ ਦਰਬਾਰ ਸਾਹਿਬ ਦੇ ਵਿੱਚ ਮਿਲੀਟੈਂਟ ਬੈਠੇ ਸੀ, ਇੰਡੀਅਨ ਗਵਰਨਮੈਂਟ ਨੇ ਅਟੈਕ ਕੀਤਾ, ਉਸ ਹਮਲੇ ਤੋਂ ਬਾਅਦ ਸਿੱਖਾਂ ਦੇ ਅੰਦਰ ਰੋਸ ਪੈਦਾ ਹੋਇਆ ਤੇ ਸਿੱਖਾਂ ਨੇ ਇਹ ਬੰਬ ਧਮਾਕਾ ਕਰਕੇ ਏਅਰ ਇੰਡੀਆ ਜਹਾਜ਼ ਉਡਾ ਦਿੱਤਾ। ਆਹ ਦੋ ਲਾਈਨਾਂ ਦੇ ਵਿੱਚ ਸਾਰਾਂਸ਼ ਹੈ।
ਕਹਾਣੀ ਦਾ ਜਵਾਬ ਸਾਨੂੰ ਕਦੇ ਲੱਭਣ ਦੀ ਲੋੜ ਨਹੀਂ ਕਿ ਇਹ ਸਾਰਾ ਕੁਝ ਜਿਹੜਾ ਹੈ ਕਿਵੇਂ ਹੋਇਆ, ਕਿਉਂ ਹੋਇਆ, ਕਿਸ ਨੂੰ ਨੁਕਸਾਨ ਹੋਇਆ, ਕਿਸ ਦਾ ਫਾਇਦਾ ਹੋਇਆ। ਦੁਨੀਆ ਭਰ ਦੇ ਵਿੱਚ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਸਿੱਖਾਂ ਦੇ ਪ੍ਰਤੀ ਇੱਕ ਹਮਦਰਦੀ ਦੀ ਲਹਿਰ ਪੈਦਾ ਹੋਈ ਸੀ। ਕਿਉਂ? ਕਿਉਂਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਸ ਤੋਂ ਬਾਅਦ ਹੀ ਨਵੰਬਰ 1984 ਦੇ ਵਿੱਚ ਹਜ਼ਾਰਾਂ ਸਿੱਖਾਂ ਦੀ ਨਸਲਕੁਸ਼ੀ ਹੋਈ ਤੇ ਸੰਸਾਰ ਦੇਖ ਰਿਹਾ ਸੀ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕੀ ਕਰਤੂਤ ਕਰ ਰਹੀ ਹੈ। State terrorism, state sponsor terrorism, ਸਰਕਾਰੀ ਦਹਿਸ਼ਤਵਾਦ, ਇੰਡੀਅਨ ਸਟੇਟ ਦਾ ਉਹ ਅੱਤਵਾਦ ਸੀ ਜਿਸ ਦੇ ਵਿੱਚ ਸਾਰੀਆਂ ਤਾਕਤਾਂ, ਹਕੂਮਤ ਦੇ ਆਪਣੇ ਕਰਿੰਦੇ, ਉਹਨਾਂ ਦੇ ਸਿਆਸਤਦਾਨ, ਮੰਤਰੀ, ਅਪੀਲ ਨਹੀਂ, ਵਕੀਲ ਨਹੀਂ, ਦਲੀਲ ਨਹੀਂ, ਸਭ ਕੁਝ ਨਾਲ ਰਲੇ ਹੋਏ ਸਨ। ਇਨਸਾਫ ਕਿਸੇ ਮਿਲਣ ਦੀ ਆਸ ਨਹੀਂ ਸੀ ਤੇ ਦੁਨੀਆ 'ਚ ਸਿੱਖਾਂ ਦੇ ਪ੍ਰਤੀ ਹਮਦਰਦੀ ਸੀ। ਉਹ ਹਮਦਰਦੀ ਦੀ ਲਹਿਰ ਨੂੰ ਤੋੜਨ ਦੇ ਵਾਸਤੇ ਤੇ ਸਿੱਖਾਂ ਨੂੰ ਹੀ ਦੋਸ਼ੀ ਗਰਦਾਨਣ ਦੇ ਵਾਸਤੇ ਜਿਹੜੀ ਚਾਲ ਚੱਲੀ ਗਈ, ਉਹ ਚਾਲ ਇਹ ਸੀ ਜਿਸ ਦੇ ਵਿੱਚ ਏਅਰ ਇੰਡੀਆ ਬੰਬ ਧਮਾਕਾ ਕੀਤਾ ਗਿਆ। ਜੌਹਰ ਕਸ਼ਮੀਰੀ ਨਾਂ ਦਾ ਇੱਕ ਬੜਾ ਉੱਘਾ ਜਰਨਲਿਸਟ ਹੋਇਆ। ਇਸੇ ਤਰੀਕੇ ਨਾਲ ਮਿਸਟਰ ਮੈਕਐਂਡਰਿਊ ਉਹ ਜਰਨਲਿਸਟ ਨੇ ਜਿਨ੍ਹਾਂ ਨੇ ਕਿਤਾਬ ਲਿਖੀ ਹੈ soft target. Soft target English ਦੀ ਬੁੱਕ ਹੈ, ਅਵੇਲੇਬਲ ਹੈ, ਤੁਸੀਂ ਜੇਕਰ ਦੇਖੋ ਤਾਂ ਡਾਊਨਲੋਡ ਵੀ ਕਰ ਸਕਦੇ ਹੋ, ਮਿਲ ਸਕਦੀ ਹੈ। 1985 ਤੋਂ 4 ਕੁ ਵਰ੍ਹੇ ਬਾਅਦ ਦੇ ਸਫ਼ਰ ਦੇ ਦੌਰਾਨ ਜਦੋਂ ਇਹ ਏਅਰ ਇੰਡੀਆ ਬੰਬ ਧਮਾਕਾ ਹੋਇਆ, ਉਸ ਤੋਂ ਬਾਅਦ ਇਹ ਕਿਤਾਬ ਲਿਖੀ ਗਈ। ਇਸ ਕਿਤਾਬ ਦੇ ਵਿੱਚ ਬਕਾਇਦਾ ਤੌਰ ਤੇ ਤੱਥਾਂ ਤੇ ਵੇਰਵਿਆਂ ਦੇ ਆਧਾਰ ਤੇ ਇਸ ਕਿਤਾਬ 'ਚ ਡਿਟੇਲ ਦਿੱਤੀ ਗਈ ਕਿ ਕਿਸ ਤਰੀਕੇ ਨਾਲ ਕੈਨੇਡੀਅਨ ਸਿੱਖਾਂ ਦੇ ਸਿਰ ਏਅਰ ਇੰਡੀਆ ਬੰਬ ਧਮਾਕਾ ਮੜ੍ਹਨ ਦੇ ਲਈ ਇੰਡੀਅਨ ਏਜੰਸੀਆਂ ਖਾਸ ਤੌਰ